ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਵੀਰ ਛੋਟਾ Jaspal Singh ਜੱਸਾ, ਕੀਰਤਪੁਰ ਸਾਹਿਬ, ਬਲਾਕ ਪ੍ਰਧਾਨ ਕਿਰਤੀ ਕਿਸਾਨ ਮੋਰਚਾ ਰੋਪੜ। ਤੁਹਾਡੇ ਸਾਰਿਆਂ ਅੱਗੇ ਇੱਕ ਬੇਨਤੀ ਲੱਗੇ ਕਰਨ ਵੀ ਜਿਹੜਾ ਕਈਆਂ ਦਿਨਾਂ ਤੋਂ ਵਿਵਾਦ ਜਿਹੜਾ ਬਾਬਾ ਅ, ਬੁੱਢਣ ਸ਼ਾਹ ਦਰਗ- ਦਰਗਾਹ ਦੇ ਉੱਪਰ ਜਿਹੜੀ ਦੁਕਾਨ ਦਾ ਚੱਲ ਰਿਹਾ, ਉਹਦੇ ਸੰਬੰਧ ਵਿੱਚ ਤੁਹਾਨੂੰ ਅਪਡੇਟ ਦੇਣੀ ਹੈ ਵੀ ਅੱਜ ਦਾ ਟਾਈਮ ਰੱਖਿਆ ਸੀ ਅਸੀਂ ਵੀ ਧਰਨਾ ਲਾਉਣ ਦਾ, ਜੋ ਇਕੱਠ ਕਰਨੇ ਦਾ, ਤੋ ਉਹ ਕਿਉਂਕਿ ਅੱਜ ਛੁੱਟੀ ਹੋਣ ਕਰਕੇ, ਤਿੰਨ ਛੁੱਟੀਆਂ ਦੇ ਅੱਜ ਵੀ ਆ, ਕੱਲ੍ਹ ਵੀ ਆ, ਪਰਸੋਂ, ਤਿੰਨ ਛੁੱਟੀਆਂ ਹੋਣ ਕਰਕੇ ਉਹ ਧਰਨਾ ਅਸੀਂ ਜਿਹੜਾ ਤੇਰਾਂ ਤਰੀਕ ਨੂੰ ਅ, ਰੱਖ ਦਿੱਤਾ। ਤੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਬੜੇ ਸਵੇਰ ਦੇ ਫੋਨ ਆ ਰਹੇ ਨੇ, ਕਈ ਫੋਨ ਮੇਰੇ ਕੋਲ ਚੱਕ ਵੀ ਨਹੀਂ ਹੋਏ, ਤੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ, ਬੇਨਤੀ ਇਹ ਹੈ ਵੀ ਤੁਸੀਂ ਤੇਰਾਂ ਤਰੀਕ ਨੂੰ ਸਵੇਰੇ ਦਸ ਵਜੇ ਬਾਬਾ ਸ਼੍ਰੀ ਚੰਦ ਜੀ ਸਥਾਨ ਜਿਹੜਾ ਕੀਰਤਪੁਰ ਸਾਹਿਬ ਵਿਖੇ ਹੈ, ਉੱਥੇ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇੱਕ ਬੰਨੇ ਹਾਕਮ ਧਿਰ ਹੈ ਤੇ ਇੱਕ ਬੰਨੇ ਗਰੀਬ ਹੈ। ਇਹ ਹੁਣ ਤੁਸੀਂ ਦੇਖਣਾ ਵੀ ਗਰੀਬ ਨਾਲ ਖੜਨਾ ਕਿ ਜਿਹੜੇ ਵੱਡੇ ਧਨਾਢ ਲੋਕ ਹੈ ਉਹਨਾਂ ਨਾਲ ਖੜਨਾ। ਅਸੀਂ ਤੁਹਾਨੂੰ ਆਪਣੇ ਜਰੀਏ, ਕਿਰਤੀ ਕਿਸਾਨ ਮੋਰਚਾ ਰੋਪੜ ਦੇ ਜਰੀਏ ਅਸੀਂ ਤੁਹਾਨੂੰ ਇੱਕ ਬੇਨਤੀ ਲੱਗਿਆ ਕਰਨ। ਦੇਖੋ, ਗਰੀਬ ਨਾਲ ਖੜਨਾ ਸਭ ਤੋਂ ਵੱਡੀ ਸੇਵਾ ਹੈ। ਜੇ ਅੱਜ ਗਰੀਬ ਨਾਲ ਇਹਨਾਂ ਹਾਕਮਾਂ ਨੇ, ਇਹਨਾਂ ਵੱਡਿਆਂ ਲੋਕਾਂ ਨੇ, ਧਨਾਢ ਲੋਕਾਂ ਨੇ, ਕਿਉਂਕਿ ਇਹ ਪੈਸੇ ਦੇ ਜ਼ੋਰ 'ਚ ਨੇ, ਇਹ ਪੈਸੇ ਦੀ ਦੁਰਵਰਤੋਂ ਕਰ ਰਹੇ ਨੇ, ਪਹਿਲਾਂ ਵੀ ਕਰਦੇ ਆ ਰਹੇ ਨੇ ਸਮੇਂ-ਸਮੇਂ ਸਿਰ, ਤੇ ਹੁਣ ਵੀ ਜਿਹੜਾ ਇਹ ਪੈਸੇ ਦੀ ਵਰਤੋਂ ਕਰਕੇ ਜਿਹੜਾ ਇਹ ਸਾਡੇ ਸੰਘਰਸ਼ ਨੂੰ ਅ, ਜਿਹੜਾ ਤਾਰਪੀਡੋ ਕਰਿਆ ਕਰਦੇ ਆ। ਪਰ ਸਲੂਟ ਆ ਉਹਨਾਂ ਭਰਾਵਾਂ ਨੂੰ ਜਿਹੜਾ ਤਨ ਮਨ ਧਨ ਸਾਡੇ ਨਾਲ ਖੜੇ ਆ। ਇਸੇ ਤਰ੍ਹਾਂ ਜਿੱਦਾਂ ਤੁਸੀਂ ਸਾਨੂੰ ਸਾਡੀਆਂ ਵੀਡੀਓ ਸ਼ੇਅਰ ਕਰਦੇ ਜੇ ਤੇ ਜਿੱਦਾਂ ਉਸ ਕ- ਭਰਾ ਦੇ ਹੱਕ ਦੇ ਵਿੱਚ ਤੁਸੀਂ ਹਾ ਦਾ ਨਾਅਰਾ ਮਾਰਿਆ, ਇਸੇ ਤਰ੍ਹਾਂ ਦਸ ਤਰੀਕ ਨੂੰ ਸਵੇਰੇ, ਤੇਰਾਂ ਤਰੀਕ ਸਵੇਰੇ ਦਸ ਵਜੇ ਬਾਬਾ ਸ਼੍ਰੀ ਚੰਦ ਜੀ ਸਥਾਨ ਤੇ ਵਿਖੇ ਸਾਰੇ ਵੀਰ ਪਹੁੰਚੋ, ਤਾਂ ਕਿ ਜਿਹੜਾ ਵੀਰ ਅਮਰੀਕ ਸਿੰਘ ਹੈ, ਕਿਉਂਕਿ ਉਹ ਪਹਿਲਾਂ ਵੀ ਤਿੰਨ ਸਾਲ ਦੀ ਜੇਲ੍ਹ ਨਜਾਇਜ਼ ਕੱਟੀ ਹੋਈ ਆ ਉਹਨੇ, ਤੇ ਆਪਾਂ ਹੁਣ ਨਹੀਂ ਚਾਹੁੰਦੇ ਵੀ ਉਸ ਵੀਰ ਨੂੰ ਕੋਈ ਨਜਾਇਜ਼ ਪਰਚਾ ਪਾ ਕੇ ਤੇ ਫੇਰ ਇਹੋ ਜਿਹੇ ਲੋਕ ਜਿਹੜੇ ਅਮ ਮੈਂ ਹੁਣ ਕਿਆ ਸ਼ਬਦ ਵਰਤਾਂ ਵੀ ਧੱਕੇ ਨਾਲ ਜਿਹੜਾ ਇਹ ਉਹਨਾਂ ਨੂੰ ਇਹ ਦੂਈ ਸਾਈਡ ਧੱਕ ਰਿਹਾ। ਪਰ ਉਹਦੇ ਵਿੱਚ ਅਸੀਂ ਤੁਹਾਡਾ ਸਾਰਿਆਂ ਦਾ ਸਾਥ ਲੈਣਾ ਸਾਨੂੰ ਜ਼ਰੂਰੀ ਹੈ, ਕਿਉਂਕਿ ਸਾਡੇ ਇਲਾਕੇ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਅਸੀਂ ਸਾਡੀਆਂ ਆਸਥਾ ਜਿਹੜੀਆਂ ਦਰਗਾਹ ਬਾਬਾ ਬੁੱਢਣ ਸ਼ਾਹ ਦੇ ਨਾਲ ਜੁੜੀਆਂ ਹੋਈਆਂ ਹੈ, ਕਿਉਂਕਿ ਅਸੀਂ ਬਾਬਾ ਗੁਰਦਿੱਤਾ ਜੀ ਨਤਮਸਤਕ ਹੁੰਦੇ ਹਾਂ, ਬਾਬਾ ਬੁੱਢਣ ਸ਼ਾਹ ਜੀ ਹੁੰਦੇ ਹਾਂ। ਪਰ ਜੋ ਇੱਥੇ ਇਹਨਾਂ ਲੋਕਾਂ ਨੇ ਆ ਕੇ ਇੱਥੇ ਜੋ ਇੱਥੇ ਕੰਮ ਕਰਿਆ ਕਰਦੇ ਆ, ਉਹਨਾਂ ਤੋਂ ਸਾਰੇ ਦੁਖੀ ਹੈ, ਕਿਉਂਕਿ ਮੇਰਾ ਜਿਹੜਾ ਘਰ ਹੈ ਬਿਲਕੁਲ ਅ, ਦੋ ਢਾਈ ਕਿੱਲੇ ਤੇ ਹੈ। ਸਾਨੂੰ ਸਾਰਾ ਪਤਾ ਹੈ ਵੀ ਕੀ ਕੀ ਉੱਥੇ ਚੱਲ ਰਿਹਾ। ਐਜ਼ ਏ ਪ੍ਰੂਫ ਅਸੀਂ ਰੱਖੇ ਵੀ ਹੈ ਤੇ ਕੁਝ ਗਾਂਹ ਰੱਖਾਂਗੇ ਵੀ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦਾਂ ਇਹਨਾਂ ਗਰੀਬ ਨੂੰ ਧੱਕੇ ਮਾਰ ਕੇ ਉਹਦਾ ਸਮਾਨ ਜਿਹੜਾ ਨਗਰ ਪੰਚਾਇਤ ਅ, ਚੱਕ ਕੇ ਲੈ ਗਈ ਹੈ, ਜਿੰਨਾ ਠੰਡਾ ਸੀ ਉਸ ਗਰੀਬ ਨੇ ਅਜੇ ਪ- ਅ, ਉਹਦੇ ਵਿੱਚ ਅ, ਆਪਣਾ ਕਰਕੇ ਪੈਸਾ ਇਕੱਠਾ ਕਰਕੇ ਤੇ ਉਹਨੇ ਜਿਹੜਾ ਉਹ ਠੰਡਾ ਸਟਾਇਆ ਹੋਇਆ ਸੀ, ਉਹਨੇ ਕਿਸ਼ਤਾਂ ਤੇ ਠੰਡਾ ਸਟਾਇਆ ਸੀ, ਕਿਸ਼ਤਾਂ ਤੇ ਉਹਨੇ ਟੀਨਾਂ ਪਾਈਆਂ ਸੀ, ਇਹਨਾਂ ਦੀ ਕਹਿਣ ਤੇ ਟੀਨਾਂ ਪਾਈਆਂ ਗਈਆਂ। ਅਸੀਂ ਬਾਰ-ਬਾਰ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਲੋਕ ਇਹ ਕਮੈਂਟਾਂ ਦੇ ਵਿੱਚ ਕਹਿੰਦੇ ਆ ਨਾ, ਤੇ ਮੈਂ ਐਜ਼ ਏ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੇ ਮੈਂ ਕਹਿੰਦਾ ਵੀ ਇਹ ਬਾਬਾ ਬੁੱਢਣ ਸ਼ਾਹ ਜੀ ਵੇਲੇ ਆ ਕੇ ਕਸਮ ਖਾ ਜਾਣ ਵੀ ਅਸੀਂ ਇਹਨੂੰ ਨਹੀਂ ਕਿਹਾ ਵੀ ਤੇ ਜਗ੍ਹਾ ਦੁਕਾਨ ਪਾਉਣ ਨੂੰ, ਜਾਂ ਹੋਰ ਗੱਲਾਂ ਬਾਤਾਂ ਜੋ ਵੀ ਸੋਸ਼ਲ ਮੀਡੀਆ ਤੇ ਚੱਲਿਆ ਕਰਦੀਆਂ ਵੀ ਇਹਦੀਆਂ ਜੱਸੇ ਦੀਆਂ ਛੇ ਦੁਕਾਨਾਂ, ਜੱਸੇ ਦਾ ਆਹ ਕੁਝ ਹੈ, ਐਜ਼ ਏ ਪ੍ਰੂਫ ਰੱਖੂੰਗਾ। ਐਵੇਂ ਹਵਾ ਦੇ ਵਿੱਚ ਤੀਰ ਨਾ ਮਾਰਿਆ ਕਰੋ ਜੇ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ ਤੇ ਮੇਰੇ ਵੀਰ ਸੱਚ ਦਾ ਸਾਥ ਹਮੇਸ਼ਾ ਦੇਣਾ ਦਿਆ ਕਰੋ। ਇਹ ਨਾ ਹੁੰਦੀ ਹੋਵੇ ਵੀ ਉਹ ਸੰਘਰਸ਼ ਨੂੰ ਜੇ ਜਿਹਦਾ ਸੰਘਰਸ਼ ਚੱਲਿਆ ਕਰਦਾ, ਤੁਸੀਂ ਚੰਦ ਲੋਕ ਆ ਜਿਹੜੇ ਜਿਹੜੇ ਕਮੈਂਟ ਗਲਤ ਕਰਿਆ ਕਰਦੇ ਆ। ਕਈ ਮੇਰੇ ਭਰਾ ਇੱਦਾਂ ਦੇ ਹੈਗੇ ਜਿਨ੍ਹਾਂ ਨੇ ਇਹਨਾਂ ਤੇ ਹੀ ਕੇਸ ਪਾਏ ਹੋਏ ਆ ਵੀ ਸਾਨੂੰ ਸਾਡੀ ਜਾਤ ਦੇ ਅਗੇਂਸਟ ਇਹਨਾਂ ਨੇ ਬੋਲਿਆ ਹੋਇਆ। ਉਹ ਵੀ ਅਜੇ ਜਿਹੜੀਆਂ ਐਪਲੀਕੇਸ਼ਨਾਂ ਉਹ ਥਾਣੇ ਦੇ ਵਿੱਚ ਚੱਲਿਆ ਕਰਦੀਆਂ, ਪਰ ਉਹ ਭਰਾ ਸਾਨੂੰ ਕਮੈਂਟ ਕਰਕੇ ਕਹਿ ਰਹੇ ਨੇ ਵੀ ਤੁਹਾਨੂੰ ਨਗਰ ਤੁਹਾਨੂੰ ਹਾਈ ਕੋਰਟ ਤੇ ਜਾਂ ਕੋਰਟ ਦੇ ਉੱਤੇ ਭਰੋਸਾ ਨਹੀਂ। ਸਾਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਭਰੋਸਾ ਏ, ਪਰ ਤੁਹਾਨੂੰ ਭਰੋਸਾ ਨਹੀਂ। ਤੁਹਾਨੂੰ ਨਾ ਸੰਗਤ ਤੇ ਭਰੋਸਾ ਏ, ਨਾ ਹਾਈ ਕੋਰਟ ਤੇ ਭਰੋਸਾ ਏ। ਜੇ ਤੁਹਾਨੂੰ ਜੇ ਸਾਨੂੰ ਭਰੋਸਾ ਨਹੀਂ ਤਾਂ ਤੁਸੀਂ ਕਿਉਂ ਟੀਨਾ ਪਾ ਕੇ ਉੱਥੇ ਜਨਰੇਟਰ ਖੜਾ ਕਰਤਾ? ਅਸੀਂ ਤੁਹਾਨੂੰ ਐਜ ਏ ਇੱਕ ਸੰਗਤ ਬੇਨਤੀ ਕਰਨਾ ਚਾਹੁੰਦੇ ਹਾਂ, ਬਾਬਾ ਜੀ ਤੁਹਾਡੀ ਛਵੀ ਘੱਟ ਤੇ ਬਾਬਾ ਜੀ ਨੂੰ ਤੁਸੀਂ ਜ਼ਿਆਦਾ ਬਦਨਾਮ ਕਰ ਰਹੇ ਜੋ। ਅਸੀਂ ਸਾਰੀ ਸੰਗਤ ਦੇ ਅੱਗੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੋ ਜੋ ਇੱਥੇ ਹੋਇਆ ਕਰਦਾ ਐਜ਼ ਏ ਪ੍ਰੂਫ ਅਸੀਂ ਰੱਖ ਰਹੇ ਹਾਂ, ਨਾ ਕਿ ਅਸੀਂ ਹਵਾ 'ਚ ਤੀਰ ਮਾਰ ਰਹੇ ਹਾਂ ਜਿੱਦਾਂ ਲੋਕ ਵਿੱਚ ਮਾਰਿਆ ਕਰਦੇ ਆ ਨਾ, ਉਹਨਾਂ 'ਚ ਅਸੀਂ ਨਹੀਂ ਹੈ। ਪਰ ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਥੇ ਟਰਸਟ ਬਣਾ ਕੇ, ਜਿੱਦਾਂ ਪਹਿਲਾਂ ਟਰਸਟ ਦੀ ਇੱਥੇ ਮੰਗ ਵੀ ਉੱਠੀ ਸੀ, ਬੜਾ ਚਿਰ ਉਹ ਸੰਵਿਧਾਨ ਚੱਲਿਆ ਗਿਆ, ਡੀਸੀ ਦੇ ਕੋਲ ਅਜੇ ਤੱਕ ਸਾਰਾ ਕੁਝ ਪਿਆ ਹੋਇਆ ਏ, ਐਜ਼ ਏ ਹਾਈ ਕੋਰਟ ਨੇ ਉਹ ਦਿੱਤਾ ਹੋਇਆ ਵੀ ਇੱਥੇ ਟਰਸਟ ਬਣਾਇਆ ਜਾਵੇ। ਅਸੀਂ ਵੀ ਮੰਗ ਕਰਦੇ ਹਾਂ ਵੀ ਇੱਥੇ ਟਰਸਟ ਬਣੇ ਤੇ ਜਿੰਨਾ ਵੀ ਪੈਸਾ ਏ ਇੰਟਰਸਟ 'ਚ ਜਾਵੇ, ਜਿਹਦੇ ਵਿੱਚ ਅਸੀਂ ਤਾਂ ਕਹਿੰਦੇ ਹਾਂ ਜਿੰਨਾ ਪੈਸਾ ਟਰਸਟ ਦਾ ਸਾਰਾ ਬਾਬਾ ਜੀ ਦਰਗਾਹ ਦੇ ਉੱਤੇ ਲਾਇਆ ਜਾਵੇ, ਕਿਉਂਕਿ ਇੱਥੇ ਸੰਗਤ ਦੇ ਆਉਣ ਜਾਣ ਨੂੰ ਕੁਛ ਨਹੀਂ ਹੈ। ਆ ਹੁਣ ਇੱਕ ਜਦੋਂ ਐਜ਼ ਏ ਵਕੀਲ ਇੱਕ ਰਿਸੀਵਰ ਲੱਗਾ ਸੀ, ਉਹਨੇ ਵਿਚਾਰੇ ਨੇ ਆਪਣੇ ਜੋ ਪੈਸਾ ਥੋੜ੍ਹਾ ਬਹੁਤਾ ਇਕੱਠਾ ਹੁੰਦਾ ਸੀ ਤੇ ਉਹ ਪੈਸੇ ਇਕੱਠੇ ਕਰਕੇ ਤੇ ਜਿਹੜਾ ਇੱਥੇ ਦੋ ਮੰਜ਼ਲੀ ਤਿੰਨ ਮੰਜ਼ਲੀ ਬਣਾਇਆ ਸੀ। ਐਜ਼ ਏ ਇਹਨਾਂ ਕੋਲ ਕੁਛ ਨਹੀਂ ਹੈ, ਸੰਗਤ ਦੇ ਰਾਤ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਐਜ਼ ਏ ਇੰਟਰਸਟ ਬਣੇ, ਇੱਥੇ ਰਾਤ ਰਹਿਣ ਨੂੰ ਸੰਗਤਾਂ ਵਾਸਤੇ ਕੋਈ ਨਾ ਕੋਈ ਸਹੂਲਤ ਜ਼ਰੂਰ ਹੋਵੇ, ਕਿਉਂਕਿ ਇੱਥੇ ਸੰਗਤਾਂ ਰਾਤ ਨੂੰ ਠਹਿਰਦੀਆਂ ਨਹੀਂ, ਕਿਉਂਕਿ ਇੱਥੇ ਰਾਤ ਰਹਿਣ ਨੂੰ ਜਗ੍ਹਾ ਹੀ ਨਹੀਂ ਹੈਗੀ। ਤਾਂ ਅਸੀਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਮੰਗ ਕਰਦੇ ਹਾਂ ਐਜ਼ ਏ ਕਲਿਆਣਪੁਰ ਪਿੰਡ ਵੱਲੋਂ ਤੇ ਇਹਦਾ ਇੰਟਰਸਟ ਬਣੇ, ਤਾਂ ਕਿ ਜਿਹੜੇ ਇਸ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ, ਇਹ ਪੈਸਾ ਕਿਸੇ ਚੰਗੇ ਪਾਸੇ ਲੱਗੇ, ਤਾਂ ਕਿ ਲੋਕ ਆਉਣ ਜਾਣ, ਜਿਹੜੇ ਲੋਕ ਵਿਚਾਰੇ ਸੰਗਤ ਆ ਰਹੀ ਹੈ ਉਹਨਾਂ ਨੂੰ ਵੀ ਪਤਾ ਲੱਗੇ ਵੀ ਦਰਗਾਹ ਦਾ ਪੈਸਾ ਦਰਗਾਹ ਦੇ ਉੱਤੇ ਲੱਗ ਰਿਹਾ, ਇੱਕ ਵੀ ਪਰਸੈਂਟ ਪੈਸਾ ਜਿਹੜਾ ਦਰਗਾਹ ਦੇ ਉੱਤੇ ਨਹੀਂ ਲੱਗ ਰਿਹਾ। ਇਹ ਐਜ਼ ਏ ਪ੍ਰੂਫ ਅਸੀਂ ਦੇਣਾ ਚਾਹੁੰਦੇ ਹਾਂ, ਦੇਣਾ ਰੱਖਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਦੇ ਮੂਹਰੇ ਸੰਗਤ ਫੈਸਲਾ ਕਰੂਗੀ, ਕਿਉਂਕਿ ਸੰਗਤਾਂ ਦੇ ਕੋਲ ਹੁਣ ਇਹ ਮਸਲਾ ਜਿਹੜਾ ਸੰਗਤਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਪਹੁੰਚ ਚੁੱਕਾ, ਪਿੰਡਾਂ ਦੇ ਸਰਪੰਚਾਂ ਤੱਕ ਦੇ ਸਾਨੂੰ ਫੋਨ ਆ ਰਹੇ ਨੇ। ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਇਸੇ ਤਰ੍ਹਾਂ ਉਸ ਗਰੀਬ ਭਰਾ ਭਰਾ ਦਾ ਆਪਾਂ ਸਾਥ ਦਈਏ। ਉਹਦੀ ਦੁਕਾਨ ਜਿੱਦਾਂ ਇਹਨਾਂ ਚੁਕਵਾਈ ਹੈ, ਅਸੀਂ ਹੁਣ ਦੁਕਾਨ ਚੁਕਾਉਣ ਬਾਰੇ ਨਹੀਂ, ਜੋ ਜੋ ਇਹ ਉੱਪਰ ਕੰਮ ਕਰਦੇ ਆ, ਧੰਦਾ ਮਾੜਾ ਕਰਿਆ ਕਰਦੇ, ਅਸੀਂ ਉਹਦੇ ਅਗੇਂਸਟ ਹੈ। ਅਸੀਂ ਇੱਥੇ ਇੰਟਰਸਟ ਬਣਾਉਣ ਦੀ ਮੰਗ ਕਰਦੇ ਹਾਂ ਤੇ ਮੰਗ ਕਰਦੇ ਰਵਾਂਗੇ। ਇਹ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਤੇਰਾਂ ਤਰੀਕ ਦਾ ਇਕੱਠ ਰੱਖਿਆ ਹੈ, ਉੱਥੇ ਸਾਰੀਆਂ ਜਥੇਬੰਦੀਆਂ, ਸਮਾਜ ਸੇਵੀ ਵੀਰ ਸਾਰੇ ਪਹੁੰਚ ਰਹੇ ਨੇ। ਉਹਨਾਂ ਵਿੱਚ ਦੇਖੋ, ਸਭ ਤੋਂ ਵੱਡੀ ਸੇਵਾ ਏ ਜੇ ਆਪਾਂ ਇੱਥੇ ਟਰਸਟ ਬਣਾ ਦਈਏ, ਇੱਥੇ ਸੰਗਤ ਦਾ ਪੈਸਾ ਇੱਥੇ ਹੀ ਲੱਗੇ। ਆਪਾਂ ਸਭ ਤੋਂ ਵੱਡੀ ਸੇਵਾ ਉਹ ਹੈ ਵੀ ਆਪਾਂ ਇਹ ਮੰਗ ਰੱਖੀਏ ਜਿਵੇਂ ਅਸੀਂ ਰੱਖੀ ਹੋਈ ਹੈ। ਤੁਸੀਂ ਸਾਥ ਦਿਓ, ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਤੇਰਾਂ ਤਰੀਕ ਦਸ ਵਜੇ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਦੇ ਉੱਤੇ ਪਹੁੰਚੋ, ਤਾਂ ਕਿ ਜਿਹੜੇ ਇਹ ਲੋਕ ਕਹਿ ਰਹੇ ਨੇ ਵੀ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਧਮਕੀਆਂ ਐ ਜੇ ਸਾਨੂੰ ਮਿਲ ਰਹੀਆਂ, ਕਿੱਦਾਂ ਇਹ ਪੋਸਟਾਂ ਪਾ ਰਹੇ ਨੇ ਰਿਵਾਲਵਰ ਫੜ ਫੜ ਕੇ, ਕਿੱਦਾਂ ਇਹ ਵੀਡੀਓ ਪਾ ਰਹੇ ਨੇ, ਤੇ ਇਹ ਤੁਹਾਨੂੰ ਸਭ ਨੂੰ ਪਤਾ, ਸੰਗਤ ਦੇ ਸਾਹਮਣੇ ਸਾਰਾ ਕੁਝ ਰੱਖ ਦਿੱਤਾ ਅਸੀਂ। ਬਾਕੀ ਸੰਗਤ ਫੈਸਲਾ ਕਰੂਗੀ, ਜੋ ਸੰਗਤ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਹੈ, ਪਰ ਇੱਥੇ ਇੰਟਰਸਟ ਬਣਾਉਣ ਦੀ ਅਸੀਂ ਦਿਲੋਂ ਮੰਗ ਕਰਦੇ ਹਾਂ। ਪਰ ਸੰਗਤ ਜੀ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ ਤੇਰਾਂ ਤਰੀਕ ਸਵੇਰੇ ਦਸ ਵਜੇ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਪਹੁੰਚਿਓ, ਤਾਂ ਕਿ ਉਸ ਵੀਰ ਨੂੰ ਵੀ ਇਨਸਾਫ ਮਿਲ ਸਕੇ ਤੇ ਇੱਥੇ ਇੰਟਰਸਟ ਬਣਾਉਣ ਦੀ ਜਿਹੜੀ ਮੰਗ ਹੈ ਉਹ ਆਪਾਂ ਅ, ਜਿੱਦਾਂ ਪਹਿਲਾਂ ਰੱਖੀ ਹੋਈ ਹੈ ਉਸੇ ਤਰ੍ਹਾਂ ਮੰਗ ਕੇ ਇੱਥੇ ਆਪਾਂ ਬਣਾ ਕੇ ਰਹਿ- ਰਹਾਂਗੇ, ਚਾਹੇ ਜੋ ਹੁੰਦਾ ਆਪਣੇ ਪਿੰਡੇ ਤੇ ਹੰਡਾਵਾਂਗੇ। ਜੇ ਬਾਬਾ ਜੀ ਕਰਕੇ ਸਾਨੂੰ ਇਦਾਂ ਦੀ ਸੇਵਾ, ਕੋਈ ਪਰਚਾ ਸਾਨੂੰ ਨਜਾਇਜ਼ ਵੀ ਪਾਉਣਾ ਪਿਆ ਤੇ ਬਾਬਾ ਜੀ ਦਰਗਾਹ ਕਰਕੇ ਅਸੀਂ ਪਾਵਾਂਗੇ। ਸਾਡੀਆਂ ਆਸਥਾ ਦਰਗਾਹ ਸਾਈਂ ਬਾਬਾ ਬੁੱਢਣ ਸ਼ਾਹ ਜੀ ਨਾਲ ਜੁੜੀਆਂ ਹੋਈਆਂ। ਅਸੀਂ ਸਵੇਰੇ ਸ਼ਾਮ ਉੱਤੇ ਨਤਮਸਤਕ ਹੋ ਕੇ ਆਉਂਦੇ ਆ, ਸਾਨੂੰ ਪਤਾ ਕਿਵੇਂ ਉੱਥੇ ਦਰਬਾਰ ਦੇ ਵਿੱਚ ਜੁੱਤੀਆਂ ਲੈ ਕੇ ਉੱਦਾਂ ਹੀ ਤੁਰੇ ਫਿਰਦੇ ਆ। ਸਾਰਾ ਕੁਝ ਵਿਦ ਪ੍ਰੂਫ ਰੱਖਾਂਗੇ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੇਰਾਂ ਤਰੀਕ ਸਵੇਰੇ ਦਸ ਵਜੇ ਅ, ਸਾਰੇ ਵੀਰ ਬਾਬਾ ਸ਼੍ਰੀ ਚੰਦ ਜੀ ਸਥਾਨ ਤੇ ਪਹੁੰਚਿਓ। ਅੱਜ ਆਉਣ ਦੀ ਲੋੜ ਕੋਈ ਨਹੀਂ ਮੇਰਾ ਵੀਰ, ਤਾਂ ਅਸੀਂ ਵੀਡੀਓ ਪਾਈ ਹੈ ਕਿਉਂਕਿ ਮੇਰੇ ਕੋਲ ਫੋਨ ਚੱਕ ਨਹੀਂ ਹੋਇਆ ਕਰਦੇ ਤੇ ਇਸ ਕਰਕੇ ਅਸੀਂ ਸਾਰੀ ਸਾਂਝੀ ਵੀਡੀਓ ਪਾਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।